ਲੋਕ Fake ਦੇਖਣਾ ਚਾਹੁੰਦੇ ਆ ਤੇ ਇੰਡਸਟਰੀ ਦਿਖਾ ਰਹੀ ਆ। Fake ਵਿਊ ਜਿੰਨੇ ਮਰਜ਼ੀ ਕਰਾ ਲਓ, ਕਰਾਉਣ ਨੂੰ ਜਿੰਨੇ ਮਰਜ਼ੀ ਕਰਾ ਲਓ, ਕਮੈਂਟ ਬਾਏ ਕਰ ਲਓ, ਲਾਈਕ ਬਾਏ ਕਰ ਲਓ।
ਅੱਜ ਕੱਲ ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਯਾਰ, ਮਿਲੀਅਨ ਵਿਊ ਇੱਕਦਮ ਕਿੱਦਾਂ ਹੋ ਜਾਂਦੇ ਆ?
ਜੇ ਤੁਸੀਂ Fake Views ਕਰਾ ਵੀ ਲਓਗੇ, ਫਿਰ ਕਿਹੜਾ ਹਿੱਟ ਹੈ?
ਕੋਈ ਗਾਣਾ ਚੱਲਦਾ ਹੈ, ਚਾਹੇ ਫੇਕ ਵਿਊ ਨੇ ਚਾਹੇ ਆਰਗੈਨਿਕ ਨੇ, ਲੋਕ ਦੇਖਦੇ ਨੇ ਤੇ ਕਹਿੰਦੇ ਨੇ ਓਹ ਐਨੇ ਵਿਊ।
ਅੱਜ ਦੇ ਦੌਰ ਦੇ ਵਿੱਚ VCD, cassettes, tapes ਦਾ ਜ਼ਮਾਨਾ ਖਤਮ ਹੋ ਚੁੱਕਿਆ ਹੈ ਔਰ ਅੱਜ ਕੱਲ੍ਹ ਸਿਰਫ ਔਰ ਸਿਰਫ ਗਾਣੇ ਰਿਲੀਜ਼ ਕੀਤੇ ਜਾਂਦੇ ਨੇ YouTube ਦੇ ਰਾਹੀਂ ਔਰ ਲੋਕੀ ਉਹਨਾਂ ਨੂੰ ਦੇਖਣਾ ਪਸੰਦ ਵੀ ਕਰਦੇ ਨੇ, ਕਿਉਂਕਿ YouTube ਇੱਕ ਪੋਰਟੇਬਲ ਮੀਡੀਆ ਦਾ ਮਾਧਿਅਮ ਹੈ ਅਤੇ ਇਸ YouTube ਦੇ ਰਾਹੀਂ ਕਾਫੀ ਗਾਣੇ ਟ੍ਰੈਂਡਿੰਗ ਦੇ ਵਿੱਚ ਵੀ ਰਹਿੰਦੇ ਨੇ ਔਰ ਟ੍ਰੈਂਡ ਦੇ ਵਿੱਚ ਆਉਣ ਦੇ ਲਈ ਚਾਹੀਦੇ ਨੇ ਗਾਣੇ ਨੂੰ ਬਹੁਤ ਜ਼ਿਆਦਾ ਵਿਊਜ਼। ਔਰ ਕਈ ਵਾਰ ਕੀ ਹੁੰਦਾ ਹੈ ਕਿ ਗਾਣਾ ਜੇਕਰ ਅੱਜ ਹੀ ਰਿਲੀਜ਼ ਹੋਇਆ ਤੇ ਉਸ ਦੇ ਵਿਊਜ਼ ਮਿਲੀਅਨਸ ਤੱਕ ਪਹੁੰਚ ਜਾਂਦੇ ਨੇ ਔਰ ਕਈ ਲੋਕ ਤਾਂ ਇਹ ਮੰਨਦੇ ਨੇ ਕਿ ਇਹ ਵਿਊਜ਼ ਫੇਕ ਨੇ ਔਰ ਇਹਨਾਂ Fake Views ਦੇ ਉੱਪਰ ਅਸੀਂ ਜਾਣਨਾ ਚਾਹੀ ਵੱਖ-ਵੱਖ ਸਿੰਗਰਾਂ ਦੀ ਰਾਏ। ਸੋ ਦੇਖੋ ਇਹ ਐਕਸਕਲੂਸਿਵ ਸਟੋਰੀ।
ਦੁਨੀਆ ਹੀ ਫੇਕ ਹੋ ਗਈ ਆ, ਹੁਣ ਕੀ ਕਰੋਗੇ ਤੁਸੀਂ? ਮੈਂ ਤੁਹਾਨੂੰ ਦੱਸਦਾ, ਅੱਜ ਅਸੀਂ ਗਾਣਾ ਰਿਲੀਜ਼ ਕੀਤਾ, ਸ਼ਾਮ ਤੱਕ ਉਹਦੇ ਜੇ 3-4 ਲੱਖ ਵਿਊ ਆਏ, ਮਿਲੀਅਨ ਦੀ ਨਹੀਂ ਗੱਲ ਕਰ ਰਿਹਾ ਮੈਂ, ਤੇ ਉਹਨਾਂ ਨੇ ਕਹਿਣਾ ਯਾਰ ਇਹ ਗਾਣਾ ਸੁਣ ਨਹੀਂ ਰਿਹਾ ਕੋਈ।
ਜੀ ਜੀ
ਜੇ ਉਹਦੇ 'ਚ ਹੀ ਤੁਸੀਂ 20-25 ਲੱਖ ਵਿਊ ਉੱਦਾਂ ਪਵਾ ਦਿਓਗੇ, ਲੋਕਾਂ ਨੇ ਕਹਿਣਾ ਉਹ ਆ ਜੀ ਵਾਹ, ਇਹ ਤਾਂ ਸੁਪਰ ਹਿੱਟ ਹੋ ਗਿਆ। ਸੋ ਅੱਜ ਕੱਲ੍ਹ ਮਤਲਬ ਲੋਕ ਫੇਕ ਦੇਖਣਾ ਚਾਹੁੰਦੇ ਆ ਤੇ ਇੰਡਸਟਰੀ ਦਿਖਾ ਰਹੀ ਆ। ਵੈਸੇ ਤਾਂ ਕੀ ਗਲਤ ਗੱਲ ਇਹ ਇੱਦਾਂ ਹੈਗਾ ਤਾਂ ਫਿਰ ਗਲਤ ਗੱਲ ਆ।
ਜੀ,
ਸੋ ਜੇ ਮਤਲਬ ਮੈਂ ਕਈ ਆਰਟਿਸਟ ਇੱਦਾਂ ਦੇ ਦੇਖਦਾ ਜਿਹਨਾਂ ਦੇ ਵਿਊਜ਼ ਹੈਗੇ ਆ 110 ਮਿਲੀਅਨ, 120 ਮਿਲੀਅਨ, 200 ਮਿਲੀਅਨ, ਪਰ ਜਦੋਂ ਉਹਨਾਂ ਨੂੰ ਬੁੱਕ ਕਰਨ ਜਾਈਦਾ ਉਹ 10 ਤੋਂ 15 ਲੱਖ ਦਾ ਆਰਟਿਸਟ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ।
ਜੀ ਜੀ,
ਜਿਹੜੇ ਬੰਦੇ ਨੂੰ 200 300 ਮਿਲੀਅਨ ਵਿਊਜ਼ ਮਿਲੇ ਆ ਉਹਦੇ ਗਾਣੇ ਦੇ, ਉਹਨੂੰ 10-15 ਲੱਖ ਰੁਪਏ ਮਿਲਣਾ ਚਾਹੀਦਾ।
ਜੀ।
ਉਹ 1.5 ਲੱਖ ਰੁਪਏ 'ਚ ਤੁਰੇ ਫਿਰਦੇ ਆ।
ਹੂੰ ਹੂੰ
ਉਹ ਇੰਨਾ ਸਸਤਾ ਕਿਵੇਂ ਹੋ ਸਕਦਾ ਆਰਟਿਸਟ ਜਦੋਂ ਇੰਨੇ ਲੋਕਾਂ ਦਾ ਚਹੇਤਾ ਆਰਟਿਸਟ ਬਣ ਗਿਆ ਉਹ? ਸੋ ਕਹਿਣ ਦਾ ਮਤਲਬ ਇਹ ਹੈ ਕਿ ਝੂਠ ਤਾਂ ਝੂਠ ਹੀ ਰਹਿਣਾ, ਝੂਠ ਨੇ ਝੂਠ ਰਹਿਣਾ, ਝੂਠ ਕਦੇ ਸੱਚ ਨਹੀਂ ਹੋ ਸਕਦਾ।
ਜੀ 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 ਜੀ।
ਉਹ ਝੂਠ ਦਾ ਬਾਜ਼ਾਰ ਕਿੰਨੇ ਕੁ ਦੇਰ ਤੱਕ ਤੱਤਾ ਰਹਿੰਦਾ, ਉਹ ਗੱਲ ਡਿਪੈਂਡ ਕਰਦੀ ਹੈ। ਹੁਣ ਦੋ ਤਿੰਨ ਆਰਟਿਸਟਾਂ ਨੇ ਇਹਦੇ ਬਾਰੇ ਗੱਲ ਕੀਤੀ ਸੀਗੀ, ਮੈਨੂੰ ਪਿਛਲੀ ਵਾਰ ਵੀ ਪੁੱਛਿਆ ਸੀ ਤੁਸੀਂ ਬਈ ਵਿਊਜ਼ ਦਾ ਕੋਈ ਬਹੁਤਾ ਵੱਡਾ ਫਾਇਦਾ ਵੀ ਨਹੀਂ ਤੇ ਨੁਕਸਾਨ ਵੀ ਕੋਈ ਨਹੀਂ, ਨਾ ਇੰਡਸਟਰੀ ਨੂੰ ਨੁਕਸਾਨ, ਨਾ ਕਿਸੇ ਬੰਦੇ ਨੂੰ ਨੁਕਸਾਨ।
ਹੂੰ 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 ਹੂੰ
ਉਹਦਾ ਆਰਟਿਸਟ ਆਪਣੇ ਭੁਲੇਖੇ 'ਚ ਆ, ਉਹਨੂੰ ਚੰਗਾ ਲੱਗਦਾ ਕਿ ਉਹ 10 ਹੋ ਗਏ, ਉਹ 20 ਹੋ ਗਏ, ਠੀਕ ਹੈ।
ਪਰ ਦੇਖਿਆ ਜਾਂਦਾ ਕਿ 70 ਮਿਲੀਅਨ ਵਿਊਜ਼ ਆ, ਕਮੈਂਟਸ ਹੋਣਗੇ 3000।
ਉਹੀ ਤੇ ਚੱਕਰ ਹੈ ਨਾ ਜੀ, ਮੈਂ ਉਹੀ ਤੇ ਕਹਿ ਰਿਹਾ ਕਿ ਕੰਮ ਵੀ ਨਹੀਂ ਹੈਗਾ, ਫਿਰ ਕੰਮ ਦੇ ਨਾਲ ਨਾਲ
ਹਾਂ
ਲਾਈਕਸ ਉਹਦੇ ਤੇ ਲਾਈਕਸ ਦੇਖਦੇ ਹੁੰਦੇ ਆ ਉੱਪਰ, ਲਾਈਕਸ ਹੋ ਗਏ।
ਹੂੰ ਹੂੰ ਹੂੰ
ਅੱਜ ਦੀ ਡੇਟ 'ਚ ਤੇ ਕਈ ਵਾਰੀ ਸਾਨੂੰ ਮੈਸੇਜ ਆਉਂਦਾ ਜੀ, ਤੁਸੀਂ ਕਮੈਂਟਸ ਜੇ ਖਰੀਦਣਾ ਤੇ ਕਮੈਂਟਸ ਵੀ ਖਰੀਦ ਸਕਦੇ ਹੋ ਤੁਸੀਂ।
ਹਾਂ,
ਤੇ ਹੁਣ ਇਸ ਤੋਂ ਅੱਗੇ ਕਿੱਥੇ ਜਾਵਾਂਗੇ, ਦੱਸੋ ਨਾ।
ਮਤਲਬ ਪੈਸਾ ਫੇਕ ਤਮਾਸ਼ਾ ਦੇਖ।
ਹਾਂ, ਪੈਸਾ ਸਿਰ ਤੇ ਮੌਜਾਂ ਲੁੱਟ, ਉਹ ਚੱਕਰ ਹੋ ਗਿਆ।
ਇਹਦੇ ਬਾਰੇ ਮੈਂ ਇਹੀ ਕਹੂੰਗਾ, ਫੇਕ ਵਿਊ ਜਿੰਨੇ ਮਰਜ਼ੀ ਕਰਾ ਲਓ, ਪਰ ਜਦੋਂ ਤੱਕ ਕਿਸੇ ਬੰਦੇ ਦੇ ਮੂੰਹ ਤੇ ਤੁਹਾਡਾ ਗਾਣਾ ਨਹੀਂ ਚੜਦਾ, it means ਕਿ ਤੁਹਾਡਾ ਗਾਣਾ ਫੇਲ ਹੈ।
ਹੂੰ
ਫੇਕ ਵਿਊ ਜਿੰਨੇ ਮਰਜ਼ੀ ਕਰਾ ਲਓ, ਕਰਾਉਣ ਨੂੰ ਜਿੰਨੇ ਮਰਜ਼ੀ ਕਰਾ ਲਓ, ਕਮੈਂਟ ਬਾਏ ਕਰ ਲਓ, ਲਾਈਕ ਬਾਏ ਕਰ ਲਓ, ਹਨਾ। ਪਰ ਕਈ ਕਰਦੇ ਆ ਵੀ ਵਿਊ ਹੁੰਦੇ ਉੱਤੇ ਆਪਣਾ ਕੀ ਉਹਨੂੰ ਕਹਿੰਦੇ 2 ਮਿਲੀਅਨ ਤੇ ਥੱਲੇ ਕਮੈਂਟ ਹੁੰਦਾ 800।
ਹਾਂ
ਇਹ ਵੀ ਤਾਂ ਦੇਖਣਾ ਚਾਹੀਦਾ ਨਾ, ਉਹ ਉੱਥੇ ਮਾਰ ਖਾ ਜਾਂਦੇ ਆ।
ਹਾਂ ਹਾਂ ਹਾਂ
ਤੇ ਇਸ ਕਰਕੇ ਮੈਂ ਇਹ ਕਹਿੰਦਾ ਵਾਂ ਵੀ ਮੇਰਾ ਤਾਂ ਮੰਨਣਾ ਇਹ ਆ ਵੀ ਜਦੋਂ ਤੱਕ ਚਾਹੇ ਵਿਊ ਗਾਣੇ ਦੇ ਵਿਊ ਚਾਹੇ 10 ਲੱਖ ਹੀ ਹੋਣ, 5 ਲੱਖ ਹੋਣ, ਭਾਵੇਂ ਮਿਲੀਅਨ ਹੀ ਹੋਵੇ।
ਹੂੰ
ਹੁਣ ਮੇਰਾ ਗਾਣਾ ਜ਼ਿੰਦਗੀ ਤੇਰੇ ਨਾਲ, ਮੇਰੇ ਖਿਆਲ ਉਹਦੇ ਜੈਨੂਅਨਲੀ, ਕਿਉਂਕਿ ਮੈਂ ਤਾਂ ਮੇਰੀ ਤਾਂ ਬਾਈ ਪੈਵ ਦੀ ਜਿੱਦਾਂ ਕੋਲੈਬੋਰੇਸ਼ਨ ਬਹੁਤ ਲੋਕਾਂ ਨੇ ਪਸੰਦ ਕੀਤੀ ਪਹਿਲਾਂ ਰਿਮਝਿਮ ਤੇ, ਉਹ ਆਬਵੀਅਸਲੀ ਵੀ ਜਦੋਂ ਮੈਂ ਤਾਂ ਪੈਵ ਨੇ ਬਾਅਦ ਹੁਣ ਦੁਬਾਰਾ ਆਉਣਾ ਸੀਗਾ, ਉਹ ਲੋਕਾਂ ਨੇ ਆਬਵੀਅਸਲੀ ਸੁਣਨਾ ਹੀ ਸੀਗਾ, ਹਨਾ।
ਹੂੰ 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 ਹੂੰ
ਹੁਣ ਕਮੈਂਟਾਂ ਦੀ ਗੱਲ ਕਰੀਏ ਜੇ ਆਪਾਂ, ਉਹ ਚਲੋ ਮੇਰੇ ਜਿਹੜੇ ਵੀ ਆ ਜੈਨੂਅਨ ਆ, ਉਹ ਮੈਂ ਪਹਿਲੇ ਲੋਕ ਤੋਂ ਨਾਲਿਆਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਵੀਰੇ ਮੇਰੇ ਗਾਣੇ ਦੇ ਵਿੱਚ ਕੋਈ ਫੇਕ ਵਿਊ ਨਹੀਂ ਹੋਣਾ ਚਾਹੀਦਾ। ਮੇਰੇ ਜਿੰਨੇ ਵੀ ਆ, ਜਿੰਨੇ ਵੀ ਹੋਣਗੇ, ਚਾਹੇ ਲੱਖ ਹੋਵੇ, ਚਾਹੇ 5 ਲੱਖ ਹੋ ਜਾਏ, ਚਾਹੇ 10 ਲੱਖ ਹੋ ਜਾਏ, ਚਾਹੇ 20 ਲੱਖ ਹੋ ਜਾਏ, ਮੇਰੇ ਮੈਂ ਕਿਹਾ ਬਿਲਕੁਲ ਓਰੀਜਨਲ ਹੋਣੇ ਚਾਹੀਦੇ ਆ।
ਹੂੰ ਹੂੰ
ਤੇ ਮੈਂ ਉਹ ਆਪਣੀ ਉਹ ਜ਼ਿੰਦਗੀ ਉਹ ਨਹੀਂ ਬਣਾਉਣੀ ਐ ਵੀ ਭੁਲੇਖੇ ਦੇ ਵਿੱਚ, ਇਹਨੂੰ ਕਹਿ ਦਿੰਦੇ ਆ ਭੁਲੇਖਾ ਨਹੀਂ ਰੱਖਣਾ ਮੈਂ ਕੋਈ ਵੀ।
ਹਾਂ
ਹਾਂ, ਮੇਰੀ ਫੈਨ ਫੋਲੋਇੰਗ ਉਸ ਹਿਸਾਬ ਦੀ ਹੋਵੇ, ਹਨਾ, ਵੀ ਲੋਕੀ ਆਪ ਹੀ ਸੁਣਨ, ਇਹ ਨਾ ਹੋਵੇ ਵੀ ਉਹ ਗਾਣਾ ਤਾਂ ਪੰਜਾਬੀ ਆ, ਉਹ ਭੂਟਾਨ ਦੇ ਲੋਕੀ ਕਰਨ ਡਏ ਆ ਕਮੈਂਟ, ਹੈਂ, ਭੂਟਾਨ ਦੇ ਜਾਂ ਹੋਰ ਕੋਈ ਜਿਹੜੀ ਬੋਲੀ ਆਪਾਂ ਨੂੰ ਆਉਂਦੀ, ਚੀਨ ਦੇ ਕਰਨ ਡਏ ਆ, ਉਹਨਾਂ ਨੂੰ ਕੀ ਪਤਾ ਪੰਜਾਬੀ ਗਾਣੇ ਦਾ, ਜ਼ਿੰਦਗੀ ਤੇਰੇ ਨਾਲ ਦਾ ਉਹਨਾਂ ਨੂੰ ਕੀ ਪਤਾ।
ਹੂੰ <laughs> ਹਾਂ। ਨਹੀਂ, ਪਰ ਦਰਸ਼ਕ ਕੀ ਮੰਨਦੇ ਨੇ ਕਿ ਜੇਕਰ ਕਿਸੇ ਸਿੰਗਰ ਦਾ ਗਾਣਾ ਆਇਆ ਨਾ ਤੇ ਉਹਦੇ ਮੰਨ ਲਓ 2 ਮਿਲੀਅਨ ਹੋ ਗਏ ਆ ਵਿਊਜ਼ 2 ਕੁ ਦਿਨਾਂ 'ਚ, ਤੇ ਦਰਸ਼ਕ ਮੰਨਦੇ ਨੇ ਕਿ ਸਿੰਗਰ ਬਹੁਤ ਉੱਤੇ ਚੜ ਗਿਆ।
ਜੀ ਜੀ
ਪਰ ਤੁਹਾਡੀ ਨਜ਼ਰ 'ਚ ਸਿੰਗਰ ਲਈ ਕੀ ਬੈਕ ਚੀਜ਼ ਹੋ ਜਾਂਦੀ, ਮਤਲਬ ਇਹ ਬਹੁਤ ਨੁਕਸਾਨ ਦੇਗਾ ਉਹਨੂੰ ਆਉਣ ਵਾਲੇ ਟਾਈਮ 'ਚ?
ਬਾਈ ਜੀ, ਉਹ ਉਡਾ ਦਿੰਦੇ ਆ, ਹੁਣ ਤਾਂ ਉਡਾ ਦਿੰਦੇ ਆ YouTube ਤੋਂ, ਜਿਹੜੇ ਫੇਕ ਵਿਊ ਆ ਉਹ ਚੱਕ ਛੱਡਦੇ ਆ YouTube ਵਾਲੇ।
ਹੂੰ
ਅਗਲੇ ਸਿਆਣੇ ਆ, ਬੇਵਕੂਫ ਥੋੜੀ ਬੈਠੇ ਆ, ਬਹੁਤ ਵਧੀਆ ਉਹਨਾਂ ਦਾ ਦਿਮਾਗ, ਆਪਣੇ ਨਾਲੋਂ ਕਿਤੇ ਜ਼ਿਆਦਾ ਵਧੀਆ।
<laughs> ਨਹੀਂ, ਪਰ ਨੁਕਸਾਨ ਕੀ ਸਮਝਦੇ ਹੋ ਤੁਸੀਂ ਇਹਦਾ?
ਨੁਕਸਾਨ ਬਾਈ ਇਹੀ ਸਮਝਦਾ ਵੀ ਉਹ ਭੁਲੇਖਾ ਉਹਨਾਂ ਨੂੰ ਆਪਣਾ ਦਿਮਾਗ ਦੇ ਵਿੱਚ ਰੱਖਦੇ ਆ, ਆਪਣੇ ਆਪ ਨੂੰ ਸੈਟੀਸਫਾਈ ਕਰਦੇ ਆ ਬਸ, ਆਪਣੇ ਆਪ ਨੂੰ
ਤੁਹਾਡਾ ਵੀ ਇਹੀ ਕਹਿਣਾ?
ਸੈਟੀਸਫੈਕਸ਼ਨ, ਆਪਣੀ ਸੈਟੀਸਫੈਕਸ਼ਨ ਆ ਉਹਨਾਂ ਲਈ।
ਆਪਣੇ। ਹਾਂਜੀ ਹਾਂਜੀ ਹਾਂਜੀ, ਵੀ ਇੰਨੇ ਵੀ ਹੋ ਗਿਆ, ਲੈ ਵੀ ਲੋਕਾਂ ਨੇ ਕਹਿਣਾ ਵੀ ਉਹ ਗਾਣਾ ਤਾਂ ਬਹੁਤ ਚੱਲ ਗਿਆ,
ਹੂੰ
ਹੂੰ
ਆ ਚੱਲਿਆ ਹੁੰਦਾ ਹੀ ਨਹੀਂ। ਹੁਣ ਕੋਈ ਵੀ ਆ, ਤੁਸੀਂ ਮੰਨ ਲਓ ਕੋਈ ਵੀ ਬੰਦਾ ਆ, ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਓ ਵੀ ਲੈ ਵੀ ਆਪਣਾ ਮਾਨ ਸਾਹਿਬ ਦਾ ਆਪਾਂ ਪੁੱਛ ਕੇ ਦੇਖ ਲਈਏ ਬਈ ਇਸ਼ਕੇ ਦੀ ਮਾਰੀ ਵੇ ਮੈਂ ਝੱਲੀ ਹੋ ਗਈ ਇਸ਼ਕੇ ਦੀ ਮਾਰ, ਉਹ ਕਹਿੰਦੇ ਨਹੀਂ ਸੁਣਿਆ?
ਹੂੰ ਹੂੰ
ਸਾਰਿਆਂ ਨੇ ਸੁਣਿਆ। ਉਹਦੇ ਕਿੰਨੇ ਵਿਊ ਆ ਤੁਸੀਂ ਆਪ ਹੀ ਦੇਖ ਲਓ ਕਿੰਨੇ ਵਿਊ ਆ ਉਹਦੇ।
ਹੂੰ
ਗੱਲ ਵਿਊਆਂ ਦੀ ਨਹੀਂ ਭਾਜੀ, ਗੱਲ ਇਹ ਆ ਵੀ ਤੁਹਾਡਾ ਗਾਣਾ ਚੱਲਿਆ ਕਿੰਨਾ ਹੈ, ਲੋਕਾਂ ਤੱਕ ਪਹੁੰਚਿਆ ਕਿੰਨਾ ਹੈ। ਜੇ ਪਹੁੰਚ, ਹਾਂ ਮੰਨ ਲਓ ਪਹੁੰਚ ਗਿਆ, ਵਿਊ ਦੀ ਆ, ਉਹ ਕਹਿੰਦੇ ਵੀ ਇੰਨੇ ਇੰਨੇ ਲੱਖ ਲੋਕਾਂ ਨੇ ਦੇਖ ਲਿਆ, ਉਹ ਲੋਕਾਂ ਤੱਕ ਪਹੁੰਚ ਗਿਆ।
ਹੂੰ ਹੂੰ
ਨਹੀਂ ਪਹੁੰਚਦਾ। ਉਹ ਉੱਥੇ ਕੀ ਰਹਿ ਜਾਂਦਾ, ਉਨੇ ਕੁ ਲੋਕ ਸੀਮਤ ਰਹਿ ਜਾਂਦੇ, ਬਾਕੀ ਤਾਂ ਫੇਕ ਹੀ ਹੁੰਦੇ ਆ। ਫੇਕ ਵਿਊ ਦਾ ਮਤਲਬ ਹੀ ਇਹ ਹੈ, ਹਨਾ?
ਜੀ ਜੀ ਜੀ।
ਸੋ ਇਸ ਕਰਕੇ ਉਹ ਮਾਨ ਸਾਹਿਬ ਦਾ ਗਾਣਾ ਗੁਰਦਾਸ ਮਾਨ ਜੀ ਦਾ, ਉਹ ਕਿਹਨੂੰ ਨਹੀਂ ਪਤਾ ਇਸ਼ਕੇ ਦੀ ਮਾਰੀ ਵੇ ਮੈਂ ਝੱਲੀ ਹੋਵੇ, ਬੱਚੇ ਬੱਚੇ ਨੂੰ ਆਉਂਦਾ ਹੈ।
ਹੂੰ
ਆਪਣੇ ਆਪ ਨੂੰ ਸੰਤੁਸ਼ਟੀ, ਬੱਬੂ ਮਾਨ ਭਾਜੀ ਨੇ ਕਿਹਾ ਇੱਕ ਇੰਟਰਵਿਊ 'ਚ, ਮੈਂ ਉਸ ਗੱਲ ਨੂੰ ਅਹਿਮੀਅਤ ਦਿੰਦਾ, ਉਹ ਸਹੀ ਨਹੀਂ। ਆਪਣੇ ਆਪ ਨੂੰ ਸੰਤੁਸ਼ਟੀ ਦੇ ਰਹੇ ਹੋ ਤੁਸੀਂ ਕਿ ਜੀ ਆ ਮੇਰਾ ਅੱਧੇ ਘੰਟੇ ਬਾਅਦ ਹੀ ਦੇਖੋ ਮੇਰਾ ਹਾਫ ਮਿਲੀਅਨ ਹੋ ਗਿਆ, ਮੇਰਾ 1 ਘੰਟੇ ਬਾਅਦ ਜੀ ਮੇਰਾ 1 ਮਿਲੀਅਨ ਹੋ ਗਿਆ, 65 ਮਿਲੀਅਨ ਹੋ ਗਏ, ਇੰਨੇ ਮਿਲੀਅਨ ਹੋ ਗਏ, ਆਹ ਮਿਲੀਅਨ ਹੋ ਗਏ। 6 ਮਹੀਨੇ ਬਾਅਦ ਪੋਸਟ ਪਾਉਂਦੇ ਜੀ ਮੇਰਾ ਤਾਂ 75 ਮਿਲੀਅਨ ਹੋ ਗਿਆ।
ਹੂੰ ਹੂੰ ਹੂੰ
ਉਹ ਮਿਲੀਅਨ ਸ਼ਿਲੀਅਨ ਨੂੰ ਛੱਡੋ ਯਾਰ, ਗਾਣਾ ਜਿਹੜਾ ਉਹ ਜਦੋਂ ਤੁਸੀਂ ਕੱਢਦੇ ਹੋ ਇਹ ਸੋਚ ਕੇ ਕੱਢੋ ਕਿ ਲੋਕਾਂ ਨੂੰ ਪਸੰਦ ਆਉਣਾ ਚਾਹੀਦਾ ਬਸ। ਮਿਲੀਅਨ ਮੁਲੀਅਨ ਦੀ ਕੋਈ ਪ੍ਰੋਬਲਮ ਨਹੀਂ ਹੈ, ਉਹ ਗੱਲ ਹੀ ਨਹੀਂ ਕੋਈ। ਪਹਿਲੋਂ ਕਿਹੜੇ ਮਿਲੀਅਨ ਹੁੰਦੇ ਸੀ?
ਹੂੰ ਹੂੰ ਪਹਿਲੇ ਕੈਸੇਟ ਸੀਡੀ ਦਾ ਜ਼ਮਾਨਾ ਰਿਹਾ।
ਹੂੰ
ਭਾਜੀ ਮੈਨੂੰ ਮਿਲੀਅਨਾਂ ਦਾ ਕੁਝ ਹੈ ਹੀ ਨਹੀਂ। ਮੇਰਾ ਗਾਣਾ ਕੱਲ ਆਇਆ, ਕੱਲ ਅਸੀਂ ਮੈਂ ਤਰੀਕੇ ਨੇ ਅੱਜ ਅਸੀਂ YouTube ਖੋਲਿਆ ਤੇ 2-2.5 ਲੱਖ ਬੰਦਿਆਂ ਨੇ ਵਿਊ ਅੱਛੇ ਤਰੀਕੇ ਨਾਲ ਦਿੱਤੇ, ਉਹ ਆਰਗੈਨਿਕ ਵਿਊ ਨੇ।
ਹੂੰ ਹੂੰ
ਜਿਹੜਾ ਭਾਜੀ ਹੁਣ ਅਫਗਾਨਿਸਤਾਨ 'ਚ ਬੰਦਾ ਬੈਠਾ ਉਹਨੂੰ ਥੋੜੀ ਪਤਾ ਹੈ ਸਲੀਮ ਕੌਣ ਹੈ, ਕੋਈ ਗੋਰਾ ਬੈਠਾ ਉਹਨੂੰ ਥੋੜੀ ਪਤਾ, ਉੱਥੋਂ ਉੱਥੋਂ ਆ ਰਹੇ ਕਮੈਂਟ, ਉੱਥੋਂ ਤੋਂ ਵਿਊ ਆ ਰਹੇ ਨੇ। ਇਹ ਸਭ ਆਪਣੇ ਦਿਲ ਨੂੰ ਤਸੱਲੀ ਦੇਣ ਵਾਸਤੇ ਮੇਰੇ ਸਿੰਗਰ ਭਰਾ ਕਰਦੇ ਨੇ ਕਿ ਮੇਰਾ ਇੰਨੇ ਮਿਲੀਅਨ ਹੋ ਗਿਆ, ਮੇਰਾ ਆਹ ਮਿਲੀਅਨ ਹੋ ਗਿਆ, ਮੇਰਾ ਉਹ ਮਿਲੀਅਨ।
ਰਾਈਜ਼ਿੰਗ ਸਟਾਰ 'ਤੇ ਅਸੀਂ ਗਏ ਹਾਂ ਜੀ। ਜਿੱਦਣ ਅਸੀਂ ਐਂਟਰ ਕੀਤੇ ਆ ਤੇ ਮੇਰੇ ਇੰਸਟਾ 'ਤੇ ਕੋਈ 1000 1500 ਕੋਈ ਫੋਲੋਅਰ ਹੋਏਗਾ ਜੀ।
ਹੂੰ ਹੂੰ
ਅੱਜ ਵੀ ਮੇਰੇ ਇੰਸਟਾ 'ਤੇ ਕੋਈ 16-17 ਹਜ਼ਾਰ ਹੀ ਫੋਲੋਅਰ ਆ, ਬਟ ਮੈਨੂੰ ਇੰਨਾ ਪਤਾ ਕਿ ਉਹ ਜਿਹੜੇ 16-17 ਹਜ਼ਾਰ ਨੇ ਉਹ ਜੈਨੂਅਨ ਨੇ।
ਹੂੰ ਹੂੰ। ਜੈਨੂਇਨ ਹੈ।
ਮੈਂ ਜਿਹੜੀ ਚੀਜ਼ ਪਾਊਂਗਾ ਤੇ ਉਹ ਆਪਣੇ ਆਪ ਹੀ ਨਾ ਵਾਲੀ ਕੋਈ 100 150 ਦਾ ਸ਼ੇਅਰ ਹੋਊਗਾ ਨਾ ਜੀ, ਮੇਰੇ ਲਈ ਉਨਾ ਹੀ ਬਹੁਤ ਆ।
ਜੀ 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 ਜੀ।
Fake Views ਦਾ ਕੋਈ ਫਾਇਦਾ ਨਹੀਂ ਹੈਗਾ ਜੀ ਉਹਦੇ ਨਾਲ।
ਇੱਕ ਅੱਜ ਕੱਲ੍ਹ ਟ੍ਰੈਂਡ ਬਣ ਗਿਆ ਕਿ ਗਾਣਾ ਜੇ ਮਿਲੀਅਨ ਵਿਊਜ਼ ਕ੍ਰਾਸ ਨਹੀਂ ਕਰੇਗਾ ਤਾਂ ਮਤਲਬ ਨਹੀਂ ਹਿੱਟ ਹੈ।
ਜੇ ਤੁਸੀਂ Fake Views ਕਰਾ ਵੀ ਲਓਗੇ ਫਿਰ ਕਿਹੜਾ ਹਿੱਟ ਹੈ?
ਕਿਹੜਾ?
ਉਹ ਤਾਂ ਤਸੱਲੀ ਦੇਣੀ ਜੀ ਆਪਣੇ ਆਪ ਨੂੰ, ਬਸ ਇਹੀ।
ਜੀ।
ਸਿਰਫ ਇੱਕ ਹੀ ਹੈ ਨਾ ਜੀ, ਇੱਕ ਆਰਟਿਸਟ ਦੇ ਵਿੱਚ ਨਾ
ਮੈਂ ਉਹੀ ਪੁੱਛ ਰਹੀ ਹਾਂ ਕਿ ਇੱਕ ਜਿਹੜਾ ਰੀਅਲ ਆਰਟਿਸਟ ਹੈ ਜਿਹਨੂੰ ਗਾਣਾ ਆਂਦਾ ਤੇ ਜਿਹੜੇ ਦੂਜੇ ਆਰਟਿਸਟ ਹੈ, ਉਹਦੇ ਨਾਲ ਫਿਰ ਫਰਕ ਪੈਂਦਾ?
ਗਾਣਾ ਆਉਂਦਾ ਜਾਂ ਨਹੀਂ ਆਉਂਦਾ ਮੈਨੂੰ ਨਹੀਂ ਲੱਗਦਾ ਮੈਟਰ ਕਰਦਾ ਜੀ।
ਹੂੰ।
ਮੈਟਰ ਕਰਦਾ ਕਿ ਤੁਹਾਨੂੰ ਪਬਲਿਕ ਦਾ ਪਿਆਰ ਕਿੰਨਾ ਕੁ ਮਿਲਦਾ।
ਜੀ
ਕਈ ਲੋਕ ਬੜਾ ਲਿਮਿਟਿਡ ਜਿਹਾ ਗਾਉਂਦੇ ਨੇ, ਬਟ ਉਹ ਉਹਨਾਂ ਕੀ ਇੰਨਾ ਅੱਛਾ ਗਾਉਂਦੇ ਨੇ ਕਿ ਚੰਗੇ ਗਾਉਣ ਨਾਲੋਂ, ਚੰਗੇ ਚੰਗੇ ਜਿਹੜੇ ਗਾਉਣ ਵਾਲੇ ਨੇ ਉਹਨਾਂ ਨਾਲੋਂ ਵੀ ਜ਼ਿਆਦਾ ਅੱਛਾ ਲੱਗਦਾ ਜੀ ਉਹ। ਅਤੇ ਕਈ ਹੋਰ ਵੀ ਕਈ ਨਮੂਨੇ ਵੀ ਚੱਲੇ ਨੇ ਆਪਣੇ ਪੰਜਾਬ ਦੇ ਵਿੱਚ, ਬਟ ਉਹ ਉਹਨਾਂ ਨੂੰ ਲੋਕ ਆਰਟਿਸਟ ਨਹੀਂ ਮੰਨਦੇ, ਉਹਨਾਂ ਨੂੰ ਲੋਕ ਐਂਟਰਟੇਨਰ ਮੰਨਦੇ ਨੇ ਕਿ ਚਲੋ ਠੀਕ ਹੈ, ਉਹ ਉਹਦੇ ਵਿਚਾਰੇ ਦੇ ਦੋ ਚਾਰ ਗਾਣੇ ਸੁਣ ਕੇ ਆਪਾਂ ਹੱਸ ਲੈਂਦੇ ਹਾਂ ਜਾਂ ਇੱਕ ਦੂਸਰੇ ਨੂੰ ਦਿਖਾ ਦਿੰਦੇ ਹਾਂ, ਹੈ ਨਾ।
ਜੀ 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 ਜੀ।
ਉਹ they are not singer ਜਾਂ they are not artist, ਹੈ ਨਾ।
Singh.
ਉਹ ਇੱਕ ਮਤਲਬ ਕਮੇਡੀਅਨ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ, ਔਰ ਉਹ ਵੀ ਇਸ ਚੀਜ਼ ਨਾਲ ਸਹਿਮਤ ਹੁੰਦੇ ਨੇ ਕਿ ਉਹ ਕਮੇਡੀਅਨ ਹੀ ਹੈ, ਉਹ ਸਿੰਗਰ ਹੈ ਹੀ ਨਹੀਂ।
ਮੈਂ ਇਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ ਜੀ, ਆਪੋ ਆਪਣੀ ਸੋਚ ਹੈ, ਕਿਉਂਕਿ ਯੁੱਗ ਦਿਖਾਵੇ ਦਾ ਹੋ ਗਿਆ
ਹੂੰ
ਹੂੰ
ਜ਼ਿਆਦਾ। ਸਾਡਾ ਜਿਹੜਾ ਕੰਮ ਹੈ ਨਾ, ਉਹ ਦਿਖਾਵੇ ਵਾਲਾ ਜ਼ਿਆਦਾ ਬਣ ਗਿਆ। ਤੇ ਮੈਂ ਤੁਹਾਡੇ ਨਾਲ ਪਹਿਲਾਂ ਹੀ ਆਂਦੀ ਗੱਲ ਕੀਤੀ ਸੀ ਕਿ ਪ੍ਰੋਡਕਟ ਅੱਛਾ ਹੋਵੇ ਨਾ, ਉਹ ਜਦੋਂ ਵੀ ਕੋਈ ਸੁਣੇ, ਉਹਦੇ ਮੂੰਹ ਦੇ ਵਿੱਚੋਂ ਆਪਣੇ ਆਪ ਵਾਹ ਨਿਕਲੇ, ਫਿਰ ਤੇ ਗੱਲ ਹੈਗੀ ਹੈ।
ਹੂੰ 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 ਹੂੰ
ਜੇ ਹੁਣ ਤੁਸੀਂ ਧੱਕੇ ਨਾਲ ਹੀ ਅਗਲੇ ਨੂੰ ਕਹੀ ਜਾਵੇ ਬਣਾ ਦੇ ਵੀ 5 ਲੱਖ ਅੱਜ ਹੀ, ਤੇ ਕੱਲ੍ਹ ਨੂੰ 15 ਲੱਖ ਹੋਵੇ, ਪਰਸੋਂ ਨੂੰ ਮਿਲੀਅਨ, 2 ਮਿਲੀਅਨ, 4 ਮਿਲੀਅਨ ਹੋਣਾ ਚਾਹੀਦਾ ਹੈ ਨਾ।
ਹੂੰ ਹਾਂ ਹਾਂ।
ਸੋ ਦੁਨੀਆ ਸਿਆਣੀ ਹੈ ਬਾਬਾ ਜੀ, ਮੈਂ ਕੀ ਕਹਾਂ।
ਮਤਲਬ ਫਿਰੋਜ਼ ਖਾਨ ਇਦਾਂ ਦੀ ਸੋਚ ਨਹੀਂ ਰੱਖਦਾ ਕਿ ਉਹਨੂੰ ਮਿਲੀਅਨਸ ਦੇ ਵਿੱਚ ਚਾਹੀਦੇ।
ਅਗਰ ਤੁਸੀਂ ਜਾਣਦੇ ਹੋ ਤਾਂ ਫਿਰ ਸਾਰੀ ਦੁਨੀਆ ਜਾਣਦੀ ਹੈ ਨਾ।
<laughs> ਨਹੀਂ, ਵੈਸੇ ਇਸ ਦਾ ਮਤਲਬ ਕਿ ਨੁਕਸਾਨ ਕੀ ਰਹਿੰਦਾ ਸਿੰਗਰ ਨੂੰ? ਲੋਕੀ ਤੇ ਸਮਝਦੇ ਕਿ ਮਿਲੀਅਨਸ ਦੇ ਵਿੱਚ ਵਿਊਜ਼ ਆ ਗਏ ਆ, ਪਰ ਨੁਕਸਾਨ ਕੀ ਰਹਿੰਦਾ?
ਨੁਕਸਾਨ ਕੋਈ ਨਹੀਂ ਹੈ, ਫਾਇਦਾ ਹੀ ਹੈ ਮੇਰੇ ਖਿਆਲ ਦੇ ਵਿੱਚ ਤਾਂ। ਨੁਕਸਾਨ ਤਾਂ ਮੇਰੇ ਖਿਆਲ 'ਚ ਅੱਜ ਤੱਕ ਮੈਂ ਕਦੇ ਕਿਸੇ ਦਾ ਹੁੰਦਾ ਦੇਖਿਆ ਨਹੀਂ ਹੈਗਾ। ਜਦੋਂ ਕੋਈ ਗਾਣਾ ਚੱਲਦਾ ਹੈ, ਚਾਹੇ ਫੇਕ ਵਿਊ ਨੇ ਚਾਹੇ ਆਰਗੈਨਿਕ ਨੇ, ਲੋਕ ਦੇਖਦੇ ਨੇ ਤੇ ਕਹਿੰਦੇ ਨੇ ਓਹ ਐਨੇ ਵਿਊ, ਇਹ ਦੇਖੀਏ ਗਾਣਾ ਖੋਲ੍ਹ ਕੇ।
ਪਰ ਤੁਹਾਨੂੰ ਨਹੀਂ ਲੱਗਦਾ ਇਸ ਦੇ ਨਾਲ ਮਤਲਬ
ਇਸ ਚੱਕਰ ਦੇ ਵਿੱਚ ਵਿਊਜ਼ ਦੀ ਜਿਹੜੀ ਆਰਗੈਨਿਕ ਤੋਂ ਦੂਸਰੀ ਸਾਈਡ ਹੋ ਗਈ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਬੰਦਾ ਆਪਣੀ ਨਜ਼ਰਾਂ 'ਚ ਹੀ ਧੋਖਾ ਦੇ ਰਿਹਾ ਆਪਣੇ ਆਪ ਨੂੰ?
ਬੇਸ਼ੱਕ, ਬੇਸ਼ੱਕ।
ਫਿਲਹਾਲ ਤੁਸੀਂ ਕਮੈਂਟ ਕਰਕੇ ਇਹ ਦੱਸੋ, ਤੁਹਾਡੀ ਕੀ ਰਾਏ ਹੈ Fake Views ਦੇ ਬਾਰੇ।